ਜਿਹੜੇ ਨੇ ਸਾਡੇ ਗੁਰੂ ਸਾਹਿਬ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਵਾਰ ਦਿੱਤੇ ਹੋਣ, ਅਸੀਂ ਅੱਜ ਉਹ ਤੋਂ ਸੇਧ ਲੈ ਕੇ ਚੱਲਾਂਗੇ? ਜਿੱਥੇ ਕਾਨੂੰਨ ਦੀ ਗੱਲ ਆ, ਜਿੱਥੇ ਸਰਕਾਰਾਂ ਬਣੀਆਂ, ਜਿਹੜੇ ਵਿਸ਼ੇ ਤੇ ਬਣੀਆਂ, ਜਿਹੜੀ ਗੱਲ ਨੂੰ ਲੈ ਕੇ ਬਣੀਆਂ, ਜੋ ਕੀ ਕਰ ਰਹੀਆਂ? ਉਹ ਸਿਰਫ ਇਹ ਇੱਕ ਫਰੀਡਮ ਦੇ ਰਹੀਆਂ ਦੋਸ਼ੀ ਨੂੰ ਜਾ ਕੇ ਵੀ ਤੂੰ ਲੋਕਾਂ 'ਚ ਦੱਸ ਦੇ ਸਾਰਾ ਕੁਛ। ਇਹ ਗੱਲ ਸਾਡਿਆਂ ਨੂੰ ਵਿਦੇਸ਼ਾਂ ਤੋਂ ਫੜ ਕੇ ਵੀ ਤੁਸੀਂ ਜੇਲ੍ਹਾਂ 'ਚ ਬੰਦ ਕਰਦੇ ਹੋ, ਤੇ ਜਿਹੜਾ ਸਾਡੇ ਇਸ ਦੀ ਬੇਅਦਬੀ ਕਰਨ ਵਾਲਾ ਦੋਸ਼ੀ ਹੋਵੇ ਉਹਨੂੰ ਤੁਸੀਂ ਇੱਥੋਂ ਹਰਿਆਣੇ 'ਚੋਂ ਨਾ ਫੜ ਸਕਿਓ। ਜਿਹੜੇ ਬੰਦਿਆਂ ਦੇ ਨਾਲ ਉਹਦੀਆਂ ਫੋਟੋ ਵਾਇਰਲ ਹੋ ਰਹੀਆਂ ਪਿਛਲੇ ਲੰਮੇ ਸਮੇਂ ਤੋਂ, ਭਗੌੜੇ ਕਰਾਰ ਤੇ ਵੀ ਭਾਜਪਾ ਦੀਆਂ ਸਟੇਜਾਂ ਤੇ ਵਾਇਰਲ ਹੋਈਆਂ, ਤੇ ਭਾਜਪਾ ਦਾ ਹੀ ਹੱਥ ਹੈ। ਸਾਡੀ ਵੋਟ ਬੈਂਕ ਨਹੀਂ ਘਟਣਾ ਚਾਹੀਦਾ, ਸਾਨੂੰ ਪੋਲੀਟੀਕਲੀ ਵੈਂਡਾਟਾ ਮਿਲਣਾ ਚਾਹੀਦਾ, ਉਹਦੇ ਲਈ ਇਹ ਸਾਰਾ ਕੁਝ ਕਰ ਰਹੇ ਆ। ਭਗਵੰਤ ਮਾਨ ਸਾਹਿਬ ਨੂੰ ਪਾਸੇ ਹਟ ਕੇ ਸਰਸੇ ਵਾਲੇ ਨੂੰ CM ਬਣਾ ਦੇਣਾ ਚਾਹੀਦਾ। ਮੈਨੂੰ ਲੱਗਦਾ ਕਿ ਉਹਦੀ ਇੰਟਰਵਿਊ ਤੋਂ ਬਾਅਦ ਉਹਦੇ ਨਾਲ ਗਨਮੈਨ ਦੋ ਵਧਾਏ ਹੋਣਗੇ, ਘਟਾਏ ਨਹੀਂ ਹੋਣਗੇ।
ਪ੍ਰਦੀਪ ਕਲੇਰ ਦੀ ਇੰਟਰਵਿਊ ਤੋਂ ਬਾਅਦ ਜੋ ਖਲਾਅ ਪੈਦਾ ਹੋਇਆ ਉਸ ਨੂੰ ਭਰਨਾ ਜ਼ਰੂਰੀ ਹੈ ਔਰ ਉਸ ਵਾਸਤੇ ਕੁਝ ਵਿਚਾਰ ਹੋਣੇ ਬਹੁਤ ਜ਼ਰੂਰੀ ਹੈ। ਅੱਜ ਉਹਨਾਂ ਵਿਚਾਰਾਂ ਨੂੰ ਕਰਨ ਵਾਸਤੇ ਸਾਡੇ ਨਾਲ ਸੁਖਰਾਜ ਸਿੰਘ, ਭਾਈ ਸੁਖਰਾਜ ਸਿੰਘ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਬੇਅਦਬੀ ਮਾਮਲਿਆਂ ਤੋਂ ਲੈ ਕੇ ਗੋਲੀकांड ਤੱਕ ਹਰ ਇੱਕ ਚੀਜ਼ ਨੂੰ ਲੈ ਕੇ ਇਨਸਾਫ ਦੀ ਮੰਗ ਕਰਨ ਵਾਲੇ ਭਾਈ ਸੁਖਰਾਜ ਸਿੰਘ ਜਿੰਨੀ ਦੇਰ ਤੋਂ ਐਕਟਿਵ ਨੇ ਉਹ ਹਰ ਕੋਈ ਜਾਣਦਾ, ਹਰ ਕੋਈ ਜਾਣਦਾ ਕਿ ਉਹ ਕਿਸ ਹੱਦ ਤੱਕ ਜਾ ਕੇ ਇਨਸਾਫ ਦੀ ਮੰਗ ਜਿਹੜੀ ਆ ਉਹ ਕਰਦੇ ਪਏ, ਪਰ ਤਾਂ ਵੀ ਇਨਸਾਫ ਕਿਤੇ ਲਾਗੇ ਚਾਗੇ ਵੀ ਡਿੱਠਦਾ ਨਜ਼ਰ ਨਹੀਂ ਆ ਰਿਹਾ। ਅੱਜ ਸਾਡੇ ਨਾਲ ਸੁਖਰਾਜ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪੁੱਛਦੇ ਹਾਂ ਕਿ ਕੀ ਹਾਲਾਤ ਨੇ ਔਰ ਹਾਲ ਹੀ ਦੇ ਵਿੱਚ ਆਈ ਇਸ ਇੰਟਰਵਿਊ ਬਾਰੇ ਕੀ ਸੋਚਦੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਰਾਜ ਜੀ, ਜਿਹੜੀ ਇੰਟਰਵਿਊ ਹਾਲ ਹੀ ਦੇ ਵਿੱਚ ਪ੍ਰਦੀਪ ਕਲੇਰ ਦੀ ਆਈ ਹੈ ਉਹ ਅਚਾਨਕ ਇੰਨੀ ਜ਼ਿਆਦਾ ਫੈਲ ਗਈ, ਉਹਦੇ ਵਿੱਚ ਸੋ ਕਾਲਡ ਜਿਹੜੇ ਤੱਥ ਦੱਸੇ ਗਏ ਨੇ ਉਹਨਾਂ ਨੂੰ ਲੈ ਕੇ ਬਹੁਤ ਕੁਝ ਹੁਣ ਹੋ ਰਿਹਾ, ਬੜੀਆਂ ਚਰਚਾਵਾਂ ਚੱਲ ਰਹੀਆਂ। ਤੁਹਾਡੀ ਕੀ ਰਾਏ ਹੈ ਉਸ ਇੰਟਰਵਿਊ ਬਾਰੇ, ਪਹਿਲਾਂ ਤਾਂ ਉਹ ਦੱਸਿਓ।
ਨਹੀਂ ਦੇਖੋ ਜੀ, ਸਾਡੀ ਰਾਏ ਆ ਜਿਹੜੇ ਮਸਲੇ ਦੇ ਉੱਤੇ ਉਹ ਤੱਤ ਫੈਲਾਏ ਜਾ ਰਹੇ ਆ ਉਹ ਇੱਕ ਸਿੱਖਾਂ ਦਾ, ਉਹਦੇ ਲਈ ਸਾਡੀ ਸਰਵ ਉੱਚ ਅਦਾਲਤ ਅਕਾਲ ਤਖਤ ਸਾਹਿਬ ਆ, ਉਹਦੇ ਫੈਸਲੇ ਸਾਨੂੰ ਸਿਰ ਮੱਥੇ ਹੋਣਗੇ ਨਾ। ਪਰ ਜਿੱਥੇ ਪ੍ਰਦੀਪ ਦੀ ਗੱਲ ਆਉਂਦੀ ਹੈ, ਪ੍ਰਦੀਪ ਇੱਕ ਦੋਸ਼ੀ ਆ, ਅਸੀਂ ਉਹਦੀ ਗੱਲ ਤੇ ਗੌਰ ਕਿਹੜੀ ਗੱਲ ਦਾ ਕਰੀਏ? ਜਿਹੜੇ ਨੇ ਸਾਡੇ ਗੁਰੂ ਸਾਹਿਬ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਵਾਰ ਦਿੱਤੇ ਹੋਣ, ਅਸੀਂ ਅੱਜ ਉਹ ਤੋਂ ਸੇਧ ਲੈ ਕੇ ਚੱਲਾਂਗੇ? ਅਸੀਂ ਅੱਜ ਉਹ ਤੋਂ ਪੁੱਛ ਕੇ ਚੱਲਾਂਗੇ ਵੀ ਉਹਨੇ ਉਹ ਫਲਾਣੇ ਫਲਾਣੇ ਬੰਦਿਆਂ ਦੇ, ਠੀਕ ਆ, ਜਿਨ੍ਹਾਂ ਨੇ ਕੀਤਾ ਉਹਦੀ ਸਜ਼ਾ ਮਤਲਬ ਮਿਲਣੀ ਚਾਹੀਦੀ ਹੈ, ਅਸੀਂ ਕਹਿੰਦੇ ਆ। ਪਰ ਜਿੱਥੇ ਗੱਲ ਸਿੱਖ ਸੈਂਟੀਮੈਂਟਲ ਦੀ ਆਉਂਦੀ ਆ, ਉੱਥੇ ਸਿੱਖਾਂ ਦੀ ਸਰਮੌਰ ਸੰਸਥਾ ਸਾਡਾ ਆਪਦਾ ਸੁਪਰੀਮ ਅਕਾਲ ਤਖਤ ਸਾਹਿਬ ਆ, ਸਾਨੂੰ ਸਿੱਖ ਰਵਾਇਤ ਅਨੁਸਾਰ ਉੱਥੇ ਸਜ਼ਾ ਮਿਲੂਗੀ ਉਹ। ਪਰ ਦੂਸਰੇ ਪਾਸੇ ਜੇ ਗੱਲ ਕਰੀਏ ਵੀ ਜਿੱਥੇ ਕਾਨੂੰਨ ਦੀ ਗੱਲ ਆ, ਜਿੱਥੇ ਸਰਕਾਰਾਂ ਬਣੀਆਂ, ਜਿਹੜੇ ਵਿਸ਼ੇ ਤੇ ਬਣੀਆਂ, ਜਿਹੜੀ ਗੱਲ ਨੂੰ ਲੈ ਕੇ ਬਣੀਆਂ, ਜੋ ਕੀ ਕਰ ਰਹੀਆਂ? ਉਹ ਸਿਰਫ ਇਹ ਇੱਕ ਫਰੀਡਮ ਦੇ ਰਹੀਆਂ ਦੋਸ਼ੀ ਨੂੰ ਜਾ ਕੇ ਵੀ ਤੂੰ ਲੋਕਾਂ 'ਚ ਦੱਸ ਦੇ ਸਾਰਾ ਕੁਛ। ਇਹ ਗੱਲ
ਨਹੀਂ, ਪਰ ਆਪਣੇ ਆਪ ਦੇ ਵਿੱਚ
ਸਾਡੇ, ਹਾਂਜੀ, ਅਸੀਂ ਇਹੀ ਕਹਿੰਦੇ ਨਾ, ਸਾਡੇ ਵੱਲੋਂ ਦੋਸ਼ੀ ਦੇ ਉੱਤੇ ਉਹ ਕਾਰਵਾਈਆਂ ਦੀ ਉਮੀਦ ਸੀ ਜਿਹੜੇ ਪਿਛਲੇ 6-7 ਸਾਲ ਤੋਂ ਭਗੌੜਾ ਕਰਾਰ ਰਿਹਾ, ਤਾਂ ਉਹ ਇਹ ਕਹਿ ਰਿਹਾ ਵੀ ਨਾ ਤਾਂ ਮੈਨੂੰ ਕਿਸੇ ਨੇ ਹੱਥ ਲਾਇਆ, ਨਾ ਮੈਨੂੰ ਕਿਸੇ ਨੇ ਕੋਈ ਟੌਰਚਰ ਕੀਤਾ, ਨਾ ਮੈਨੂੰ ਕਿਸੇ ਨੇ ਕੋਈ ਧੱਕਾ ਮੁੱਕੀ ਕੀਤੀ ਤੇ ਨਾ ਕਿਸੇ ਨੇ ਕੋਈ ਦਬਾਅ ਬਣਾਇਆ।
ਤਾਂ ਉਹ ਅੱਜ ਤੱਕ ਸ਼ਰੇਆਮ ਸਾਫ਼ ਸੁਥਰਾ ਰਹਿੰਦਾ ਰਿਹਾ। ਉਹ ਕਹਿੰਦਾ ਮੈਂ ਆਪਦੇ ਘਰੇ ਰਹਿੰਦਾ ਰਿਹਾ, ਮੈਨੂੰ ਕਿਸੇ ਨੇ ਫੜਿਆ ਨਹੀਂ, ਕੋਈ ਮੈਨੂੰ ਸੰਮਨ ਨਹੀਂ ਗਿਆ, ਤੇ ਅਦਾਲਤਾਂ ਵੱਲੋਂ ਅਖਬਾਰਾਂ 'ਚ ਚੌਥੇ ਦਿਨ ਆ ਜਾਂਦਾ ਹੁੰਦਾ ਸੀ ਭਗੌੜਾ ਕਰਾਰ ਹੈ। ਸੋ ਇਹ ਆਪਣੇ ਆਪ ਦੇ ਵਿੱਚ ਉਹਨੇ ਚੈਲੰਜ ਕੀਤਾ। ਮੈਂ ਸਮਝਦਾ ਕਿ ਉਹ ਅਸੀਂ ਉਹਨੂੰ ਦੋ ਤਰੀਕਿਆਂ 'ਚ ਦੇਖ ਰਹੇ ਹਾਂ। ਅਸੀਂ ਦੇਖ ਰਹੇ ਹਾਂ ਮਾਫੀ ਵਾਲੇ ਪਾਸਿਓਂ, ਠੀਕ ਆ, ਉਹ ਜਿਹੜੀ ਗੱਲ ਕਰ ਗਿਆ ਉਹ ਵੱਖਰਾ ਵਿਸ਼ਾ, ਪਰ ਉਹ ਜਿੱਥੇ ਦੋਸ਼ੀ ਆ ਉਹ ਤੁਹਾਨੂੰ ਚੈਲੰਜ ਕਰ ਗਿਆ ਵੀ ਤੁਹਾਡੇ 'ਚ ਪਹੁੰਚ ਹੀ ਹੈ ਨਹੀਂ ਸੀ, ਤੁਸੀਂ ਉਹਦੇ ਘਰ ਤੱਕ ਜਾ ਸਕਦੇ ਸੀ, ਤੁਹਾਨੂੰ ਰੋਕਿਆ ਕਿਹਨੇ ਆ, ਕਿਹੜੀਆਂ ਐਸੀਆਂ ਪਾਵਰਾਂ ਜਿਨ੍ਹਾਂ ਨੇ ਤੁਹਾਨੂੰ ਉਹਦੇ ਘਰੇ ਜਾਣ ਤੋਂ ਰੋਕਿਆ? ਅਦਾਲਤ ਵੱਲੋਂ ਭਗੌੜਾ ਹੋਵੇ, ਸਾਡਿਆਂ ਨੂੰ ਵਿਦੇਸ਼ਾਂ ਤੋਂ ਫੜ ਕੇ ਵੀ ਤੁਸੀਂ ਜੇਲ੍ਹਾਂ 'ਚ ਬੰਦ ਕਰ ਦਿਓ, ਤੇ ਜਿਹੜਾ ਸਾਡੇ ਇਸ਼ਟ ਦੀ ਬੇਅਦਬੀ ਕਰਨ ਵਾਲਾ ਦੋਸ਼ੀ ਹੋਵੇ ਉਹਨੂੰ ਤੁਸੀਂ ਪੰਜਾਬ ਇੱਥੋਂ ਹਰਿਆਣੇ 'ਚੋਂ ਨਾ ਫੜ ਸਕਿਓ। ਉਹ ਕਹਿੰਦਾ ਮੈਂ ਪੰਜਾਬ ਬਹੁਤ ਵਾਰੀ ਆ ਗਿਆ, ਮੈਂ ਅਦਰ ਸਟੇਟਾਂ 'ਚ ਜਾਂਦਾ ਰਿਹਾ, ਮੈਂ ਆਪਣੀ ਪਰਸਨਲ ਗੱਡੀ 'ਤੇ ਜਾਂਦਾ ਰਿਹਾ, ਉਹੀ ਮੇਰਾ ਨੰਬਰ ਚੱਲਦਾ, ਸਾਰਾ ਕੁਝ ਸ਼ਰੇਆਮ ਹੁੰਦਾ ਰਿਹਾ।
ਸ਼ਰੇਆਮ ਹੀ ਸਭ ਕੁਝ ਹੁੰਦਾ।
ਤੇ ਫਿਰ ਸਰਕਾਰ ਚੁੱਪ ਬੈਠੀ ਆ। ਦੂਸਰੇ ਪਾਸੇ ਸਰਕਾਰ 2023 ਤੋਂ ਸਰਸੇ ਵਾਲੇ ਦੇ ਕੇਸ ਤੇ ਰੋਕ ਲਾਈ ਬੈਠੀ ਆ ਕਿ ਉਹਦੇ ਟ੍ਰਾਇਲ ਨਹੀਂ ਚੱਲਣਾ ਚਾਹੀਦਾ। ਕਿੱਡੀ ਆਪਣੇ ਆਪ ਦੇ ਵਿੱਚ ਹਾਸੋਹੀਣੀ ਗੱਲ ਆ ਕਿ ਲੋਕਾਂ ਦੇ ਵਿੱਚ ਤੁਸੀਂ ਆਏ ਹੋ ਵੀ ਇਸ ਵਿਸ਼ੇ ਦੇ ਉੱਤੇ ਇਨਸਾਫ ਕਰਨ ਦੀ ਗੱਲ ਨੂੰ ਲੈ ਕੇ, ਤੇ ਰੋਕ ਤੁਸੀਂ ਲਾਈ ਬੈਠੇ ਹੋ ਬੇਅਦਬੀ ਦੇ ਕੇਸ ਦੇ ਉੱਤੇ, ਉਹ ਵੀ ਉਸ ਰਾਮ ਰਹੀਮ ਬਲਾਤਕਾਰੀ ਦੇ ਖਿਲਾਫ ਜਿਹੜੇ ਨੂੰ ਅੱਜ ਪੰਜਾਬ ਦੀ ਜੇਲ੍ਹ ਦੇ ਵਿੱਚ ਬੰਦ ਹੋਣਾ ਚਾਹੀਦਾ ਸੀ। ਇਹ ਆਪਣੇ ਆਪ ਦੇ ਵਿੱਚ ਉਹ ਬੰਦੇ ਵੱਡੇ ਆ ਜਿਹੜੇ ਇਸ ਸਿਸਟਮ ਨੂੰ ਚੈਲੰਜ ਕਰ ਗਏ ਆ, ਜਿਹੜੇ ਇਸ ਦੀ ਗ੍ਰਿਫਤ ਚੋਂ ਬਾਹਰ ਨੇ। ਅੱਜ ਵੀ ਜਿਹੜੇ ਦੋ ਤਿੰਨ ਭਗੌੜੇ ਨੇ ਉਹ ਵੀ ਬਾਹਰ ਹੀ ਨੇ, ਉਹ ਵੀ ਤਾਂ ਮਤਲਬ ਕਿਤੇ ਨਾ ਕਿਤੇ ਜਦੋਂ ਕੱਲ੍ਹ ਨੂੰ ਮੂਹਰੇ ਆਉਣਗੇ ਤੁਸੀਂ ਦੇਖੋ ਵੀ ਉਹ ਵੀ ਤਾਂ ਵੱਡੇ ਰੂਪ 'ਚ ਹੀ ਰਹਿਣਗੇ।
ਸੁਖਰਾਜ ਜੀ, ਜੇ ਆਪਾਂ ਸਾਰੇ ਟਾਈਮਲਾਈਨ ਦੀ ਗੱਲ ਕਰੀਏ, ਪਹਿਲਾਂ ਬਾਦਲ ਸਰਕਾਰ ਰਹੀ ਜਿਸ ਵੇਲੇ ਸਾਰਾ ਕੁਝ ਵਾਪਰਿਆ, ਬੇਅਦਬੀ ਹੋਈ, ਗੋਲੀकांਡ ਹੋਇਆ, ਉਸ ਤੋਂ ਬਾਅਦ ਕਾਂਗਰਸ ਸਰਕਾਰ ਹੀ ਇਸੇ ਗੱਲ ਦੇ ਉੱਤੇ ਕਿ ਅਸੀਂ ਇਨਸਾਫ ਦਿਵਾਵਾਂਗੇ, ਉਹ ਵੀ ਜੋ ਜਿੰਨਾ ਇਨਸਾਫ ਦਵਾਇਆ ਪਤਾ ਲੱਗ ਗਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ। ਪਰ ਗੱਲ ਇਹ ਹੈ ਕਿ ਹਰ ਇੱਕ ਪੈਟਰਨ ਦੇ ਵਿੱਚ ਨਾ ਤਾਂ ਉਸ ਵੇਲੇ ਦੇ ਤਤਕਾਲੀ CM ਦੇ ਬਾਰੇ ਕੋਈ ਖਿਲਾਫ ਕੋਈ ਕਾਰਵਾਈ ਹੋਈ, ਨਾ ਕੋਈ ਉਸ ਵੇਲੇ ਦੇ ਕੈਬਨਿਟ ਮਿਨਿਸਟਰ ਜਿਹੜੇ ਉੱਥੇ ਦੇ ਸੀਗੇ ਜਾਂ ਕੋਈ ਪੁਲਿਸ ਅਧਿਕਾਰੀਆਂ ਦੇ ਖਿਲਾਫ ਕੁਝ ਵੀ ਹੁੰਦਾ ਨਜ਼ਰ ਨਹੀਂ ਆਇਆ। ਹਾਂ, ਕੁਝ ਪੇਸ਼ੀਆਂ ਜ਼ਰੂਰ ਚੱਲ ਰਹੀਆਂ ਜਿਹੜੀਆਂ ਅਜੇ ਤੱਕ ਚੱਲਦੀਆਂ ਪਈਆਂ, ਪਰ ਉਹ ਵੀ ਕਿਤੇ ਪਹੁੰਚਦੀਆਂ ਨਹੀਂ ਪਈਆਂ। ਤੁਹਾਨੂੰ ਲੱਗਦਾ ਕਿ ਇੰਟਰਲਿੰਕਡ ਹੈਗਾ ਸਾਰਾ ਕੁਝ, ਇਕੱਲਾ ਇਕੱਲਾ ਸੈਸ਼ਨ ਜਿਹੜਾ ਰਿਹਾ ਹੈ 3 ਸਾਲ, 3 ਵਾਰ ਦਾ ਇਹ ਸੈਸ਼ਨ ਰਿਹਾ 5-5 ਸਾਲਾਂ ਦਾ, ਇੰਟਰਲਿੰਕਡ ਰਿਹਾ?
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਉਸ ਬੰਦੇ ਨੂੰ ਕੋਈ ਨਹੀਂ ਫੜ ਸਕੇ, ਉਹਨਾਂ ਦੇ ਥੱਲੇ ਹੀ ਰਿਹਾ, ਉਹ ਸੁਪਰੀਮ ਰਿਹਾ ਇਹਨਾਂ ਦਾ, ਚਾਹੇ ਕਾਂਗਰਸ ਦੀ ਸੀ ਸਰਕਾਰ ਚਾਹੇ ਅਕਾਲੀਆਂ ਦੀ ਸੀ। ਉਹ ਤਾਂ ਚਲੋ ਉਹਨਾਂ ਦੇ ਵਿੱਚ ਉਹ ਤਾਂ ਸਾਨੂੰ ਗਿਲਾ ਹੈਗਾ ਹੀ ਹੈ ਨਾ ਵੀ ਉਹ ਤਾਂ ਉਹਨਾਂ ਦੇ ਵਿੱਚ ਹੋਇਆ, ਉਹ ਤਾਂ ਸਾਨੂੰ ਰਹਿਣਾ ਹੀ ਰਹਿਣਾ। ਪਰ ਗੱਲ ਇਹ ਆ ਕਿ ਜਿਹੜੇ ਉਦੋਂ ਬਾਅਦ 'ਚ ਇਸ ਵਿਸ਼ੇ 'ਤੇ ਆਏ, ਕਾਂਗਰਸ 5 ਸਾਲ ਉਹ ਨਹੀਂ ਫੜ ਸਕੀ, 2.5 ਸਾਲ 3 ਸਾਲ ਹੋ ਗਏ ਜਿਹੜੇ 24 ਘੰਟਿਆਂ 'ਚ ਕਹਿੰਦੇ ਸਾਰਾ ਕੁਝ ਕਰ ਦਿਆਂਗੇ, ਉਹ ਅੱਜ ਮਤਲਬ ਵੋਟਾਂ ਦੇ ਲਈ ਇੰਨੇ ਕੁ ਤਰਲੋ ਮੱਛੀ ਹੋਏ ਫਿਰਦੇ ਆ ਕਿ ਵੋਟਾਂ ਲੈਣ ਦੇ ਲਈ ਉਹ ਇੰਨੇ ਕੁ ਨੀਵੇਂ ਹੋ ਗਿਆ ਕਿ ਉਹ ਇਹਨਾਂ ਨੂੰ ਹੱਥ ਤੱਕ ਨਹੀਂ ਲਾ ਸਕੇ।
ਮੌਜੂਦਾ ਸਰਕਾਰ ਵੀ ਹੋ ਗਈ ਇੰਨੀ ਵੀ।
ਮੌਜੂਦਾ ਸਰਕਾਰ ਦੀ ਗੱਲ ਹੀ ਕਰ ਰਿਹਾ ਮੈਂ।
ਕਿਸ ਤਰ੍ਹਾਂ?
ਪ੍ਰਦੀਪ ਸ਼ਰੇਆਮ ਬੋਲ ਰਿਹਾ। ਪ੍ਰਦੀਪ ਮੈਨੂੰ ਤਾਂ ਚੈਲੰਜ ਨਹੀਂ ਨਾ ਕਰ ਰਿਹਾ, ਤੁਹਾਡੇ ਸਿਸਟਮ ਨੂੰ ਚੈਲੰਜ ਕਰ ਰਿਹਾ।
ਮੈਂ ਇਹੀ ਪੁੱਛਣਾ ਚਾਹੁੰਦਾ ਕਿ ਕਿਹੜਾ ਕਾਰਨ ਹੈ ਕਿ ਸਰਕਾਰ ਨਹੀਂ ਹੁਣ ਫੜਦੀ ਵੀ ਜਿਹੜੀ ਕਹਿੰਦੀ ਸੀ ਕਿ ਅਸੀਂ ਇਨਸਾਫ ਦਵਾਵਾਂਗੇ?
ਜਦੋਂ ਇਹਨਾਂ ਦੇ ਨਾਲ ਕੇਂਦਰ ਦਾ ਹੱਥ ਹੋਵੇ, ਭਾਜਪਾ ਤੇ ਪੰਜਾਬ ਦੀ ਸਰਕਾਰ ਜੇ ਰਲ ਕੇ ਉਸ ਸਮੇਂ ਬੇਅਦਬੀ ਦੇ ਵਿੱਚ ਉਹਨਾਂ ਨੂੰ ਬਚਾ ਸਕਦੇ ਆ, ਤਾਂ ਅੱਜ ਭਾਜਪਾ ਤੇ ਪੰਜਾਬ ਦੀ ਸਰਕਾਰ ਕਿਉਂ ਨਹੀਂ ਬਚਾ ਸਕਦੇ?
ਉਹ ਜਿਹੜੇ ਬੰਦਿਆਂ ਦੇ ਨਾਲ ਉਹਦੀਆਂ ਫੋਟੋ ਵਾਇਰਲ ਹੋ ਰਹੀਆਂ ਪਿਛਲੇ ਲੰਮੇ ਸਮੇਂ ਤੋਂ, ਭਗੌੜੇ ਕਰਾਰ ਤੇ ਵੀ ਭਾਜਪਾ ਦੀਆਂ ਸਟੇਜਾਂ ਤੇ ਵਾਇਰਲ ਹੋਈਆਂ, ਤੇ ਭਾਜਪਾ ਦਾ ਹੀ ਹੱਥ ਹੈ, ਭਾਜਪਾ ਹੀ ਸਰਸੇ ਨੂੰ ਬਾਹਰ ਕੱਢ ਰਹੀ ਹੈ ਤੇ ਪੰਜਾਬ ਸਰਕਾਰ ਉਹਨੂੰ ਹੱਥ ਨਹੀਂ ਪਾ ਰਹੀ। ਕਿਉਂ ਨਹੀਂ ਪਾ ਰਹੀ? ਕਿਉਂਕਿ ਉੱਪਰ ਕੇਂਦਰ ਦਾ ਹੱਥ ਹੈ। ਸੋ ਗੱਲਾਂ ਆਪਸ ਵਿੱਚ ਇੰਟਰਲਿੰਕਡ ਆ, ਇਸ ਗੱਲ ਦੇ ਲਈ ਲਿੰਕਡ ਆ ਕਿ ਲੋਕਾਂ ਦੇ ਮੁੱਦੇ ਜਾਣ ਢੱਠੇ ਖੂਹ 'ਚ, ਲੋਕਾਂ ਦੇ ਮੁੱਦਿਆਂ ਨਾਲ ਬੰਦੇ ਮਰਨ ਕੋਈ ਮਤਲਬ ਨਹੀਂ। ਸਾਡੀ ਵੋਟ ਬੈਂਕ ਨਹੀਂ ਘਟਣਾ ਚਾਹੀਦਾ, ਸਾਨੂੰ ਪੋਲੀਟੀਕਲੀ ਵੈਂਡਾਟਾ ਮਿਲਣਾ ਚਾਹੀਦਾ, ਉਹਦੇ ਲਈ ਇਹ ਸਾਰਾ ਕੁਝ ਕਰ ਰਹੇ ਆ। ਜੇ ਇਹੀ ਇੱਕ ਗੱਲ ਹੈ, ਇੱਥੇ ਦੋ ਨੌਜਵਾਨ ਰਣਬੀਰ ਸਿੰਘ ਖੱਟੜੇ ਨੇ ਫੜੇ ਸੀਗੇ ਬੇਅਦਬੀ ਦੇ ਵਿੱਚ, ਉਹਨਾਂ ਤੇ FIR ਦਰਜ ਵੀ ਨਹੀਂ ਕੀਤੀ, ਕੁਛ ਦਰਜ ਵੀ ਨਹੀਂ ਕੀਤਾ, ਉਹਨਾਂ ਦੇ ਐਵੇਂ ਚੱਡੇ ਪਾੜਤੇ, ਐਵੇਂ ਕੁੱਟਤਾ। ਅੱਜ ਉਹਨਾਂ ਨੂੰ ਕਹਿੰਦੇ ਉਹ ਬੇਗੁਨਾਹ ਨੇ, ਉਹਨਾਂ ਨੂੰ ਕੁੱਟਿਆ ਗਿਆ। ਇੱਥੇ ਜਿਹੜਾ ਬੰਦਾ ਖੁਦ ਮੰਨ ਰਿਹਾ ਵੀ ਉਹਨੇ ਕੀਤਾ, ਉਹਨੇ ਕਰਾਇਆ, ਉਹ ਟੀਮ 'ਚ ਮੈਂਬਰ ਆ, ਉਹ ਹਿੱਸਾ, ਉਹ ਜ਼ਿੰਮੇਵਾਰ ਹੈ, ਉਹ ਕਹਿੰਦਾ ਮੈਨੂੰ ਹੱਥ ਤੱਕ ਨਹੀਂ ਲਾਇਆ। ਤਾਂ ਫਿਰ ਪਾਵਰ ਨਹੀਂ ਤਾਂ ਹੋਰ ਕੀ ਹੈ? ਜੇ ਉਹ ਸੁਪਰੀਮ ਨਹੀਂ ਤਾਂ ਹੋਰ ਕੀ ਹੈ? ਪੰਜਾਬ ਸਰਕਾਰ, ਮੈਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਨੂੰ ਪਾਸੇ ਹਟ ਕੇ ਸਰਸੇ ਨੂੰ CM ਬਣਾ ਦੇਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਕਰ ਹੀ ਕੁਛ ਨਹੀਂ ਰਹੇ ਫਿਰ ਉਹਨੂੰ CM ਬਣਾ ਦਿਓ। ਜਦੋਂ ਉਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ, ਤੁਹਾਡੇ ਉੱਪਰ ਉਹ ਆ, ਤੇ ਫਿਰ ਉਹਨੂੰ ਬਣਾ ਦਿਓ।
ਅੱਛਾ, ਮੈਂ ਆ ਵੀ ਪੁੱਛਣਾ ਚਾਹੁੰਦਾ, ਜਿਹੜੀ ਆਹ ਇੰਟਰਵਿਊ ਹੋਈ ਹੈ, ਤੁਹਾਨੂੰ ਲੱਗਦਾ ਕਿ ਕੀ ਇਹ ਇੰਟਰਵਿਊ ਜਿਹੜਾ 2015 ਤੋਂ ਬਾਅਦ ਦਾ ਵਾਕਿਆ ਵਾਪਰਿਆ ਸਾਰਾ, ਉਹਨੂੰ ਸਪਰੈਸ ਕਰਨ ਦੀ ਕੋਸ਼ਿਸ਼ ਸੀਗੀ ਜਾਂ ਫਿਰ ਪੁਰਾਣਾ ਸਾਰਾ ਕੁਝ ਦੱਸ ਕੇ ਤੇ ਬਾਕੀ?
ਨਹੀਂ, ਜੇ ਚਲੋ ਇੰਟਰਵਿਊ ਦੇਤੀ, ਠੀਕ ਆ, ਮੈਂ ਨਹੀਂ ਕਹਿੰਦਾ, ਮਤਲਬ ਆਪਾਂ ਕਹਿ ਲਈਏ ਸਰਕਾਰ ਨੇ ਨਹੀਂ ਕਰਾਈ, ਇੱਕ ਮਿੰਟ ਲਈ ਮੰਨ ਲਈਏ, ਉਹ ਆਪਣੀ ਪਾਵਰ ਦੇ ਵਿੱਚ ਇੰਟਰਵਿਊ ਦੇ ਗਿਆ। ਸਾਡੇ ਸਿੱਖ ਬੰਦੀ ਕੈਦੀ ਜਿਹੜੇ ਬਾਹਰ ਕੱਢੇ ਜਾਂਦੇ ਆ, ਭਾਈ ਸ਼ਮਸ਼ੇਰ ਸਿੰਘ ਪਟਿਆਲੇ ਤੋਂ ਸੀਗੇ, ਉਹਨਾਂ ਨੂੰ ਪਰੋਲ ਕੈਂਸਲ ਕਰਕੇ ਜੇਲ੍ਹ 'ਚ ਲੈ ਕੇ ਜਾਇਆ ਜਾਂਦਾ। ਹਾਲਾਂਕਿ ਨਾ ਉਹਨਾਂ ਨੇ ਕੋਈ ਇੰਟਰਵਿਊ ਦਿੱਤੀ ਆ, ਨਾ ਉਹਨਾਂ ਨੇ ਕਿਤੇ ਬਿਆਨ ਦਿੱਤਾ, ਨਾ ਉਹਨਾਂ ਨੇ ਕਿਸੇ ਸਮਾਗਮ ਸ਼ਮੂਲੀਅਤ ਕੀਤੀ ਹੋਣੀ ਆ। ਉਹਨਾਂ ਤੋਂ ਉਹਨਾਂ ਨੂੰ ਖਤਰਾ ਲੱਗਦਾ। ਇੱਕ ਸਾਡੇ ਪੰਜਾਬ ਦੇ ਵਿੱਚ ਅੱਗ ਲਾਉਣ ਵਾਲਾ ਬੰਦਾ ਜਿਹਨੇ ਅੱਗ ਲਾਈ, ਅੱਜ ਤੱਕ ਸੰਤਾਪ ਭੋਗ ਰਿਹਾ। ਪੰਜਾਬ ਕੀ ਪੂਰਾ ਮਤਲਬ ਗੁਰੂ ਨਾਨਕ ਨਾਮ ਲੇਵਾ ਲੋਕ ਜਿਹੜੇ ਉਹ ਸੰਤਾਪ ਭੋਗ ਰਿਹਾ। ਮੈਂ ਨਹੀਂ ਕਹੂੰਗਾ ਕਿ ਇਹਦਾ ਦਰਦ ਹਿੰਦੂਆਂ ਨੂੰ ਨਹੀਂ ਹੈਗਾ, ਬੇਅਦਬੀ ਦਾ ਦਰਦ ਮੁਸਲਮਾਨਾਂ ਨੂੰ ਵੀ ਪੂਰਾ। ਪਰ ਗੱਲ ਇਹ ਹੈ ਕਿ ਜਿਹੜੇ ਬੰਦੇ ਨੇ ਅੱਗ ਲਾਈ ਆ, ਉਹ ਅੱਜ ਆਪਣੇ ਆਪ ਨੂੰ ਡਿਫੈਂਡ ਕਰ ਰਿਹਾ ਮੀਡੀਆ ਤੇ ਬੈਠ ਕੇ, ਤੇ ਤੁਸੀਂ ਉਹਦੀ ਜ਼ਮਾਨਤ ਕੈਂਸਲ ਕਰਕੇ ਤੁਸੀਂ ਜੇਲ੍ਹ 'ਚ ਲੈ ਗਏ। ਇਹ ਸਾਡੇ ਤੇ ਕਾਨੂੰਨ ਕਿਉਂ ਥੋਪੇ ਜਾਂਦੇ ਆ? ਸਾਡੇ ਲਈ ਕਾਨੂੰਨ ਕਿਉਂ ਵੱਡੇ ਹੋ ਜਾਂਦੇ ਆ? ਜਦੋਂ ਸਾਡੇ ਮਸਲੇ ਦੇ ਹੱਲ ਕਰਨੇ ਹੋਣ, ਉਦੋਂ ਤੋਂ ਕਾਨੂੰਨ ਵੱਡੇ ਨਹੀਂ ਹੁੰਦੇ। ਉਦੋਂ ਜ਼ਮਾਨਤਾਂ ਵੀ ਆ ਉਹਨੂੰ ਸਿਕਿਉਰਟੀਆਂ ਵੀ ਆ। ਮੈਨੂੰ ਲੱਗਦਾ ਕਿ ਉਹਦੀ ਇੰਟਰਵਿਊ ਤੋਂ ਬਾਅਦ ਉਹਦੇ ਨਾਲ ਗਨਮੈਨ ਦੋ ਵਧਾਏ ਹੋਣਗੇ, ਘਟਾਏ ਨਹੀਂ ਹੋਣਗੇ, ਕਿਉਂਕਿ ਉਹਨੂੰ ਕੁਛ ਹੋ ਨਾ ਜਾਵੇ।
ਅੱਛਾ, ਮੈਂ ਆ ਵੀ ਅੰਤ ਦੇ ਵਿੱਚ ਪੁੱਛਾਂਗਾ, ਮੇਰੀ ਮੁਰਾਦ ਆ ਵੀ ਸੀਗੀ ਕਿ ਕੀ 2015 ਵਾਲਾ ਜਿਹੜਾ ਵਾਕਿਆ ਆ, ਉਹਦਾ ਜ਼ਿਕਰ ਵਿੱਚ ਜ਼ਿਆਦਾ ਨਹੀਂ ਹੋਇਆ, ਉਹਦਾ ਸਿਰਫ ਮੁਆਫੀਨਾਮੇ ਤੱਕ ਜ਼ਿਕਰ ਰਿਹਾ, ਉਹਦੇ ਸਿਰਫ ਇਸ਼ਤਿਹਾਰਾਂ ਤੱਕ ਜ਼ਿਕਰ।
ਉਹੀ ਕਹਿ ਰਿਹਾ ਨਾ ਜੀ, ਜਿਹੜਾ ਸਿੱਖਾਂ ਦਾ ਮਸਲਾ ਹੈ ਉਹ ਅਕਾਲ ਤਖਤ ਸਾਹਿਬ ਸੁਪਰੀਮ ਆ ਸਾਡੇ, ਉੱਥੇ ਹੋਊਗਾ। ਅਸੀਂ ਉੱਥੋਂ ਐਕਸੈਪਟ ਵੀ ਕਰਦੇ ਹਾਂ ਵੀ ਹੋਣਾ ਚਾਹੀਦਾ। ਸਿੱਖਾਂ ਦੀਆਂ ਜਿੱਥੇ ਗਲਤੀਆਂ ਰਹੀਆਂ ਜਾਂ ਕਿਤੇ ਇੱਕ ਸਿੱਖ ਦੀ ਭੂਮਿਕਾ ਰਹੀ ਆ, ਗਲਤੀ ਰਹੀ ਆ, ਤਾਂ ਉਹਦੇ ਤੇ ਉਹ ਬਣਦਾ।
ਪਰ ਜੇ ਤੁਸੀਂ ਉਸ ਮਸਲੇ ਨੂੰ ਇੰਨਾ ਕੁ ਉਭਾਰੋਗੇ ਕਿ ਵੀ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਨਹੀਂ ਚਾਹੀਦੀ, ਇਹ ਵੀ ਗਲਤ ਆ ਨਾ। ਜਿਹੜਾ ਬੰਦਾ ਖੁਦ ਦੋਸ਼ੀ ਆ, ਜਿਹੜਾ ਬੰਦਾ ਅੱਜ ਜੇਲ੍ਹ ਦੇ ਵਿੱਚ ਰੱਖਣ ਦਾ ਸੀਗਾ, ਉਹਨੂੰ ਬਾਹਰ ਕੱਢ ਕੇ ਉਹਨੂੰ ਫਰੀਡਮ ਦਿੱਤੀ ਜਾ ਰਹੀ ਆ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਇਹ ਤੇ ਛਤਰਛਾਇਆ ਤਾਂ ਹੈਗੀ ਆ ਨਾ, ਸੌਫਟ ਕਾਰਨਰ ਤਾਂ ਹੈਗੇ ਆ ਨਾ ਇਹਨਾਂ ਤੇ। ਇਹ ਤਾਂ ਹਦਾਇਤਾਂ ਹੈਗੀਆਂ ਨਾ ਇਹਨਾਂ ਨੂੰ ਵੀ ਇਹਨਾਂ ਨੂੰ ਕੋਈ ਕਹਿਣਾ ਨਹੀਂ। ਇਹ ਜੋ ਸਿਰਫ ਵੋਟਾਂ ਕਰਕੇ ਸਿੱਖਾਂ ਨੂੰ ਡੀਮੋਰਲਾਈਜ਼ ਕਰਕੇ, ਸਿੱਖਾਂ ਨੂੰ ਇਸ ਗੱਲ ਦੇ ਲਈ ਦਿਖਾਉਣਾ ਕਿ ਪਾਵਰਾਂ ਹੋਰ ਬਹੁਤ ਵੱਡੀਆਂ ਬੈਠੀਆਂ, ਸਿੱਖ ਪਾਵਰ ਨਹੀਂ ਹੈਗੇ।
ਮੈਂ ਵੋਟਾਂ ਕਰਕੇ ਸਿਰਫ ਆਪਰੇਸ਼ਨ ਹਰਿਆਣਾ ਹੁਣ ਅੱਖਾਂ ਦੇ ਅੱਗੇ ਹੈਗਾ ਇਸ ਵਾਸਤੇ।
ਇਹ ਕਾਹਦੇ ਲਈ ਸਾਰਾ ਕੁਝ ਇਹੀ ਆ ਨਾ, ਵੋਟ ਪੋਲਿਟਿਕਸ ਹੀ ਆ। ਧੰਨਵਾਦ।
ਬਿਲਕੁਲ, ਇਹ ਮਸਲਾ ਕਦ ਤੱਕ ਅੱਗੇ ਵਧੇਗਾ ਵੇਖਣਾ ਹੋਵੇਗਾ। ਜੋ ਵੀ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.